ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ ਦੇ ਯੁੱਗ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਆਪਣੇ ਪੰਜਾਬ ਦੇ ਵਿੱਚੋਂ ਭਰ ਭਰ ਕੇ ਜਹਾਜ਼ ਪ੍ਰਦੇਸ਼ਾਂ ਵੱਲ ਨੂੰ ਆਉਂਦੇ ਨੇ ਤੇ ਜਿਹੜਾ ਸਫ਼ਰ ਸੀਗਾ ਇਹ ਅੱਜ ਦਾ ਨਹੀਂ ਮਿੱਤਰੋ ਸ਼ੁਰੂ ਹੋਇਆ, ਬਹੁਤ ਸਮਾਂ ਪਹਿਲਾਂ ਤੋਂ ਇਹ ਗੱਲਬਾਤ ਸ਼ੁਰੂ ਹੋ ਗਈ ਸੀਗੀ। ਜਿੱਦਾਂ ਕਿ ਤੁਸੀਂ ਮੇਰੇ ਪਿੱਛੇ ਤਾਂ ਦੇਖ ਸਕਦੇ ਹੋ, ਅੱਜ ਆਪਾਂ ਖੜ੍ਹੇ ਹਾਂ ਦੋਲਚੇ ਮੀਓ ਪਸਤੀਚੇਰੀਏ ਦੇ ਬਾਹਰ, ਆਪਣੇ ਭਾਈ ਉਹਨਾਂ ਦੇ ਕੋਲ ਆਪਾਂ ਆਏ ਹਾਂ ਤੇ ਜਿਨ੍ਹਾਂ ਨੂੰ ਇਟਲੀ ਵਿੱਚ ਆਏ ਨੂੰ ਲਗਭਗ 35-40 ਸਾਲ ਹੋ ਗਏ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿੱਦਾਂ ਦਾ ਉਹਨਾਂ ਦਾ ਸਫ਼ਰ ਰਿਹਾ, ਅੱਜ ਦੇ ਸਮੇਂ ਦਾ ਔਰ ਪੁਰਾਣੇ ਸਮੇਂ ਦੇ ਵਿੱਚ ਕਿਹੜੀ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਸੀਗੀਆਂ, ਕਿਹੜੇ ਕਿਹੜਾ ਉਹਨਾਂ ਨੇ ਆਪਣੇ ਉੱਪਰ ਸਾਰਾ ਕੁਝ ਹੰਢਾਇਆ, ਕਿੱਦਾਂ ਕਿੱਦਾਂ ਉਰੇ ਤੱਕ ਪਹੁੰਚੇ ਆ। ਸਾਰੀਆਂ ਗੱਲਾਂ ਬਾਤਾਂ ਆਪਾਂ ਆਪਣੇ ਅੱਜ ਦੇ ਵਲੌਗ ਦੇ ਵਿੱਚ ਭਾਈ ਸਾਹਿਬ ਨਾਲ, ਮਨਜੀਤ ਸਿੰਘ ਨਾਲ ਕਰਾਂਗੇ ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਹੁਣ ਆਪਣੀ ਫੈਕਟਰੀ ਪਸਤੀਚੇਰੀਆ ਦੇ ਅੰਦਰ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਵਧੀਆ ਜੀ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਠੀਕ ਠਾਕ?
ਠੀਕ ਠਾਕ ਹੋ? ਚੜ੍ਹਦੀ ਕਲਾ? ਤੇ ਇੱਧਰ ਮੇਰੇ ਭਾਈ ਸਾਹਿਬ ਜੀ, ਇਹ ਆਪਣੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਨੇ ਤੇ ਜਿਨ੍ਹਾਂ ਦਾ ਇਹ ਸਾਰਾ ਪਸਤੀਚੇਰੀਆ, ਸਾਰੀ ਫੈਕਟਰੀ ਆ ਤੇ ਤੁਹਾਨੂੰ ਆਪਾਂ ਘੁੰਮ ਫਿਰ ਕੇ ਬਾਅਦ ਦਿਖਾਵਾਂਗੇ ਸਾਰੀ ਗੱਲਾਂ ਬਾਤਾਂ।
ਬਸ ਮਹਾਰਾਜ, ਮਹਾਰਾਜ
ਹੋਰ ਭਾਈ ਸਾਹਿਬ ਸਭ ਚੜ੍ਹਦੀ ਕਲਾ ਜੀ?
ਗੁਰੂ ਮਹਾਰਾਜ ਦੀ ਹੈ, ਸਭ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ?
ਠੀਕ ਠੀਕ ਠਾਕ, ਵਧੀਆ।
ਵਧੀਆ।
ਹੋਰ ਭਾਜੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਟਲੀ ਦੀ ਧਰਤੀ 'ਤੇ ਆਇਆਂ ਨੂੰ?
ਇਟਲੀ ਤਾਂ ਜੀ ਇੱਕ ਦਹਾਕਾ ਹੀ ਹੋ ਗਿਆ ਹੁਣ। ਦਹਾਕਾ ਮਤਲਬ ਜ਼ਿੰਦਗੀ ਦੇ ਲਾ ਲਓ ਵੀ ਹੁਣ 33, 35, 34, 35 ਸਾਲ ਹੋ ਗਏ
34-35 ਸਾਲ ਹੋ ਗਏ।
ਆਹ ਇੱਥੇ ਆਇਆ ਨੂੰ। ਅਤੇ ਉਦੋਂ ਉਮਰ ਸੀਗੀ 22 ਸਾਲ ਦੀ ਅਤੇ ਹੁਣ ਹੋ ਗਈ ਆ 57 ਸਾਲ ਦੀ।
ਮੰਨ ਲਓ ਜੇ
ਮਤਲਬ ਕਹਿਣ ਦਾ ਭਾਵ ਵੀ ਵੱਧ ਜ਼ਿੰਦਗੀ ਇੱਥੇ ਹੋ ਗਈ ਅਤੇ ਪਿੱਛੇ ਜਿਹੜੀ ਗੁਜ਼ਾਰੀ ਸੀ ਉਦੋਂ ਜਵਾਨੀ ਸੀਗੀ ਅਤੇ ਬਾਕੀ ਹੁਣ ਬੁਢੇਪਾ ਜਿਹੜਾ ਉਹ ਇੱਥੇ ਆ ਗਿਆ।
ਨਹੀਂ ਸਹੀ ਹੈ, ਸਹੀ ਹੈ। ਕੀ ਫਰਕ ਲੱਗਦਾ ਭਾਈ ਤੁਹਾਨੂੰ, ਮਤਲਬ ਵੀ ਉਸ 35 ਸਾਲ ਪਹਿਲਾਂ ਦੀ ਇਟਲੀ ਦਾ ਤੇ ਅੱਜ ਦੀ ਇਟਲੀ ਦਾ ਕੀ ਫਰਕ ਹੈ? ਜਿਹੜੇ ਮੁੰਡੇ ਆਪਣੇ ਨਵੇਂ ਅੱਜ ਆਉਂਦੇ ਆ, ਉਹਨਾਂ ਨੂੰ ਸੇਮ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਜਿਹੜੀਆਂ ਅੱਜ ਤੋਂ 35 ਸਾਲ ਪਹਿਲਾਂ ਤੁਸੀਂ ਕੀਤੀਆਂ? ਤਾਂ ਮਤਲਬ ਵੀ ਕਈ ਆਪਣੇ ਵੀ ਪੁੱਛੇ ਰਹਿੰਦੇ ਆਪਾਂ ਨੂੰ।
ਨਹੀਂ ਦੇਖੋ, ਮੁਸੀਬਤਾਂ ਤਾਂ ਉਦੋਂ ਵੀ ਸੀਗੀਆਂ, ਉਦੋਂ ਵੀ ਹਾਲਾਤ ਇੱਦਾਂ ਹੀ ਸੀ ਕੰਮਾਂ ਕਾਰਾਂ ਦੇ। ਹੁਣ ਜਿੱਦਾਂ ਆਪਣੇ ਮੁੰਡੇ ਜ਼ਿਆਦਾ ਜਿਹੜੇ ਆ ਉਹ ਆਉਂਦੇ ਆ ਜਦੋਂ ਖੇਤੀਬਾੜੀ ਵਾਲੇ ਪੇਪਰਾਂ ਦੇ, ਉਦੋਂ ਆਉਣਾ ਵੀ ਉਦੋਂ ਫਿਰ ਡੋਂਕੀਆਂ ਨਾਲ ਹੀ ਆਉਂਦੇ ਹੁੰਦੇ ਸੀ, ਪੜ੍ਹ ਕੇ ਤਾਂ ਕੋਈ ਆਉਂਦਾ ਨਹੀਂ ਸੀ। ਅਤੇ ਨਾ ਹੀ ਉਦੋਂ ਆਹ ਸਿਸਟਮ ਸੀਗਾ ਵੀ ਖੇਤੀਬਾੜੀ ਵਾਲੇ ਪੇਪਰ ਭਰ ਕੇ ਅਤੇ ਇੱਥੇ ਆ ਜਾਓ, ਜਾਂ ਤੁਸੀਂ ਪੜ੍ਹਾਈ ਦੇ ਸਟੱਡੀ ਤੌਰ 'ਤੇ ਵੀਜ਼ਾ ਮਤਲਬ ਹੁੰਦਾ, ਜਦੋਂ ਪੰਜਾਬੀ ਆਪਾਂ ਅੱਗੇ ਆਉਂਦੇ ਹੀ ਹਾਂ ਬੱਕਰੀ ਕੰਟਰੀਆਂ 'ਚ, ਉੱਦਾਂ ਹੀ ਡੋਂਕੀਆਂ ਲਾ ਕੇ ਅਸੀਂ ਵੀ ਉਸੇ ਸੰਦਰਭ ਦੇ ਵਿੱਚ ਇੱਥੇ ਆਏ ਸੀਗੇ।
ਹਾਂਜੀ ਹਾਂ,
ਆ ਕੇ ਤਾਂ ਕੰਮ ਉਦੋਂ ਵੀ ਪ੍ਰੋਬਲਮ ਆਹੀ ਸੀਗੀਆਂ ਕੰਮ ਦੀਆਂ, ਅਤੇ ਕੰਮ ਨਹੀਂ ਸੀ ਮਿਲਦੇ ਉਦੋਂ ਵੀ। ਅਤੇ ਕੰਮ ਫਿਰ ਹੌਲੀ ਹੌਲੀ ਸਟਰਗਲ ਤਾਂ ਕਿਤੇ ਵੀ ਚੱਲ ਜਾਓ ਨਾ ਜੀ, ਪਹਿਲਾਂ ਕਰਨੀ ਪੈਂਦੀ ਆ। ਇਹ ਨਹੀਂ ਹੈਗਾ ਕਿ ਤੁਸੀਂ ਜਾ ਕੇ ਮਤਲਬ ਇੱਕਦਮ ਹੀ ਉੱਥੇ ਜਾ ਕੇ ਤੁਸੀਂ ਸੋਚਣ ਲੱਗ ਪਓ ਵੀ ਰਾਜੇ ਬਣ ਜਾਈਏ ਜਾਂ ਕਿੱਦਾਂ ਆ।
ਹੂੰ ਹੂੰ ਹੂੰ
ਕੰਮ ਕਰਨਾ ਪੈਂਦਾ ਬੰਦੇ ਨੂੰ। ਅਸੀਂ ਹੁਣ ਵੀ ਕੰਮ ਕਰੀਦੀ ਆ, ਉੱਥੇ ਕਿਹੜਾ ਮਹਾਰਾਜ ਦੀ ਕਿਰਪਾ ਜੋ ਕਰਦਾ।
ਕੰਮ।
ਹੁਣ ਤੁਸੀਂ ਦੇਖਦੇ ਹੁੰਦੇ ਕਈ ਵਾਰੀ ਪੋਚੇ ਵੀ ਇੱਥੇ ਲਾਈਦੇ, ਆਪੇ ਕਰੀਦਾ ਕੰਮ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ,
ਅਤੇ ਕਈ ਵਾਰੀ ਕੋਈ ਬੰਦਾ ਨਹੀਂ ਹੁੰਦਾ, ਜਿੱਦਾਂ ਅੱਜ ਸਾਡੇ ਕੁੜੀ ਨਹੀਂ ਆਈ, ਵਿੱਚ ਦਫ਼ਤਰ ਦਾ ਕੰਮ ਕਰਨਾ ਪੈਂਦਾ। ਮਤਲਬ ਕੋਈ ਵੀ ਕੰਮ ਹੈ, ਆਪਾਂ ਨੇ ਇਹ ਨਹੀਂ ਹੈਗਾ ਵੀ ਕੰਮ ਕਰੀਦਾ, ਕੰਮ ਨੂੰ ਪਹਿਲ ਆ, ਜਿੱਦਾਂ ਕੋਈ ਵੀ ਕੰਮ ਜਿਹੜਾ ਕਰੀਦਾ।
ਸਹੀ।
ਅਤੇ ਸਟਰਗਲ ਇਹੀ ਆ। ਹੁਣ ਜਦੋਂ ਅਸੀਂ ਆਏ ਸੀ ਉਦੋਂ ਖੇਤੀ ਦਾ ਵੀ ਕੰਮ ਕੀਤਾ, ਮਿਸਤਰੀਆਂ ਨਾਲ ਵੀ ਕੀਤਾ, ਇੱਕ ਮਤਲਬ ਮੋਰਾ ਤੋਰੀ ਵਾਲਿਆਂ ਨਾਲ, ਉਹਨਾਂ ਨਾਲ ਵੀ ਕੀਤਾ, ਸਰਕਸ ਦਾ ਵੀ ਕੰਮ ਕੀਤਾ। ਅਤੇ ਉਸ ਤੋਂ ਬਾਅਦ ਫਿਰ ਇਹ ਤਕਰੀਬਨ 94 ਦੇ ਵਿੱਚ, 95 'ਚ ਇਹ ਕੰਮ ਸਿੱਖ ਲਿਆ ਸੀ, ਸਿੱਖਣ ਲੱਗ ਪਏ ਸੀ ਜਿੱਦਾਂ ਪਸਤੀਚਰੀਆ ਦਾ, ਬੇਕਰੀ ਦਾ ਸਿੱਖਿਆ।
ਪਸਤੀਚਰੀਆ ਦਾ, ਬੇਕਰੀ ਦਾ।
ਅਤੇ ਉਦੋਂ ਫਿਰ ਉਸ ਤੋਂ ਬਾਅਦ 2004 'ਚ ਆਪਣੀ ਖੋਲ੍ਹੀ ਸੀ ਕਿ 21 ਸਾਲ ਹੋ ਗਿਆ ਹੁਣ ਮਤਲਬ ਇਸੇ ਕੰਮ ਨੂੰ ਖੋਲ੍ਹੇ ਹੋਏ।
ਠੀਕ ਹੈ ਜੀ। ਹਾਂ, ਜਿੱਦਾਂ ਤੁਸੀਂ ਮਤਲਬ 35 ਸਾਲ ਪਹਿਲਾਂ ਆਏ ਸੀਗੇ ਤੇ ਇੱਥੇ ਪੰਜਾਬੀ ਤਾਂ ਬਹੁਤ ਘੱਟ ਸੀਗੇ, ਹੁਣ ਤਾਂ ਪੰਜਾਬੀ ਬਹੁਤ ਆਪਣੇ।
ਅਤੇ ਇੱਦਾਂ ਹਾਂਜੀ ਬਿਲਕੁਲ,
ਜਿਵੇਂ ਅੱਜ ਕੋਈ ਆਪਣੇ ਪੰਜਾਬੀ ਵੀਰ ਨਵਾਂ ਆਉਂਦਾ, ਜਦੋਂ ਜਿਵੇਂ ਅਸੀਂ ਆਏ ਸੀਗੇ, ਸਾਨੂੰ ਆ ਕੇ ਫਾਦਰ ਸਾਹਿਬ ਨੇ ਸਾਂਭਿਆ, ਤੇ ਅੱਜ ਆਪਾਂ ਕੋਲ ਕੋਈ ਪੰਜਾਬੀ ਵੀਰ ਆਉਂਦਾ, ਆਪਣੇ ਘਰ ਜਾਂਦਾ।
ਹਾਂਜੀ।
ਉਦੋਂ ਬਹੁਤ ਘੱਟ ਪੰਜਾਬੀ ਸੀ, ਉਦੋਂ ਦਾ ਇਹ ਚੀਜ਼ਾਂ ਦਾ ਸਾਹਮਣਾ ਤੁਹਾਨੂੰ ਕਰਨਾ ਪਿਆ ਹੋਣਾ ਨਾ?
ਉਦੋਂ ਹਾਂ, ਸਾਂਭ ਸੰਭਾਈ ਦਾ ਜਿਹੜਾ ਕੰਮ ਸੀ ਨਾ ਉਦੋਂ, ਇਹ ਰਹਿਣ ਸਹਿਣ ਦਾ ਥੋੜ੍ਹਾ ਜਿਹਾ ਔਖਾ ਹੁੰਦਾ ਸੀ ਬਹੁਤ। ਅਤੇ ਰਹਿਣ ਸਹਿਣ ਦਾ ਪੱਧਰ ਵੀ ਜਿਹੜਾ ਸੀ ਉਹ ਬਹੁਤ ਜਿੱਦਾਂ ਲਾ ਲਓ ਵੀ ਲੋ ਸਟੈਂਡਰਡ ਵਾਲਾ ਸੀ। ਕਿਉਂ ਅਸੀਂ ਪਹਿਲਾਂ ਰਹਿੰਦੇ ਵੀ ਸੀ ਜਿੱਥੇ ਘਰ ਨਹੀਂ ਸੀ ਹੁੰਦੇ, ਉਹ ਲਾ ਲਓ ਜਿਹੜੀਆਂ ਉਹ ਕੈਰਾਵਾਨ ਹੁੰਦੀਆਂ, ਉਹ 'ਚ ਵੀ ਰਹੇ ਅਸੀਂ। ਅਤੇ ਫਿਰ ਉਸ ਤੋਂ ਬਾਅਦ ਜਿੱਦਾਂ ਘਰ ਵੀ ਕਿਸੇ ਕਿਸੇ ਕੋਲ ਹੁੰਦਾ ਸੀ ਉਦੋਂ ਆਪਣੇ, ਜਿੱਦਾਂ ਘਰ ਕਿਰਾਏ 'ਤੇ ਵੀ, ਕਿਰਾਏ 'ਤੇ ਪੇਪਰ ਹੀ ਨਹੀਂ ਸੀ ਹੁੰਦੇ ਅਤੇ ਘਰ ਕਿਹਨੇ ਦੇਣਾ ਸੀ ਕਿਰਾਏ 'ਤੇ।
ਹਾਂਜੀ ਹਾਂ,
ਅਤੇ ਪੇਪਰ ਨੇ ਕੰਮ ਨਹੀਂ ਸੀ ਹੁੰਦੇ ਅਤੇ ਨਾ ਪੇਪਰ ਹੁੰਦੇ ਸੀ। ਅਤੇ ਉਸ ਤੋਂ ਬਾਅਦ ਫਿਰ ਹੌਲੀ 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 ਫਿਰ ਜਦੋਂ ਇਸ ਕੰਮ 'ਚ ਪੈ ਗਏ, ਪੇਪਰ ਬਣ ਗਏ, ਫਿਰ ਘਰ ਲੈ ਲਿਆ ਆਪਣਾ ਜਿੱਦਾਂ ਕਿਰਾਏ 'ਤੇ।
ਹਾਂਜੀ ਹਾਂ,
ਕਿਰਾਏ 'ਤੇ ਫਿਰ ਅਸੀਂ ਮਤਲਬ ਰਹਿਣ ਲੱਗ ਪਏ ਮੁੰਡੇ ਜਿੱਦਾਂ ਤਿੰਨ ਚਾਰ ਜਣੇ ਇਕੱਠੇ। ਇੱਦਾਂ ਫਿਰ ਹੌਲੀ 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 ਫਿਰ ਕਰਦਾ ਕਰਦਾ ਬੰਦਾ ਫਿਰ ਅਗਾਂਹ ਤੋਂ ਅਗਾਂਹ ਵੱਧਦਾ ਰਹਿੰਦਾ, ਫਿਰ ਉਹੀ ਚੀਜ਼ਾਂ ਹੋ ਜਾਂਦੀਆਂ।
ਸਹੀ ਗੱਲ।
ਸੋ ਇਹ ਚੀਜ਼ ਆ ਵੀ ਕੋਈ ਜਿਹੜੇ ਨਵੀਂ ਜਨਰੇਸ਼ਨ ਵੀ ਆਉਂਦੀ ਆ ਨਾ, ਇਹਨਾਂ ਨੂੰ ਵੀ ਇਹੀ ਆ ਵੀ ਤੁਸੀਂ ਲਗਨ ਦੇ ਨਾਲ, ਮਿਹਨਤ ਨਾਲ ਕੰਮ ਕਰੋ। ਕੰਮ ਇੱਦਾਂ ਨਾ ਸੋਚੋ ਕਦੀ ਵੀ ਮੈਂ ਮਾਲਕ ਦਾ ਕੰਮ ਕਰਦਾ। ਜਦੋਂ ਕੰਮ ਨੂੰ ਤੁਸੀਂ ਆਪਣਾ ਸਮਝ ਕੇ ਕਰੋਗੇ ਨਾ, ਫਿਰ ਤੁਸੀਂ ਹਮੇਸ਼ਾ ਤਰੱਕੀ ਕਰੋਗੇ। ਜਦੋਂ ਤੁਸੀਂ ਸੋਚੋਗੇ ਮੈਂ ਕਿਸੇ ਕੋਲ ਕੰਮ ਕਰਦਾ, ਅਤੇ ਫਿਰ ਨਾ ਤਾਂ ਮਾਲਕ ਤੁਹਾਨੂੰ ਤਵੱਜੋ ਦਿੰਦਾ ਜ਼ਿਆਦਾ ਅਤੇ ਨਾ ਹੀ ਤੁਹਾਨੂੰ ਫਿਰ ਤਰੱਕੀ ਦਾ ਤੁਹਾਨੂੰ ਰਾਹ ਬਣਦਾ।
ਕਿਆ ਬਾਤ।
ਜਦੋਂ ਤੁਸੀਂ ਕੰਮ ਨੂੰ ਆਪਣਾ ਕੰਮ ਸਮਝ ਕੇ ਕਰੋਗੇ ਕਿ ਮੈਂ ਆਪਣਾ ਘਰ ਦਾ ਕੰਮ ਕਰਦਾ, ਫਿਰ ਇੱਕ ਤਾਂ ਮਾਲਕ ਦੀ ਨਿਗਾਹ ਵਿੱਚ ਤੁਸੀਂ ਪ੍ਰਵਾਨ ਚੜ੍ਹਦੇ ਆ। ਉਹ ਕਹਿੰਦਾ ਵੀ ਇਹ ਬੰਦਾ ਜਿਹੜਾ ਬੜੀ ਰੂਹ ਨਾਲ ਕੰਮ ਕਰਦਾ। ਉਹ ਸਾਰਿਆਂ ਨਾਲੋਂ ਜ਼ਿਆਦਾ ਤੁਹਾਨੂੰ ਜਿਹੜੀ ਆ ਉਹ ਪਹਿਲੀ ਪਹਿਲ ਦੇ ਆਧਾਰ 'ਤੇ ਤੁਹਾਡਾ ਉਹ ਕਰੂਗਾ ਵੀ ਮਤਲਬ ਪੈਸੇ ਵੀ ਤੁਹਾਡੇ ਜ਼ਿਆਦਾ ਵਧਾਊਗਾ ਉਹ। ਤਾਂ ਮਾਲਕ ਨੂੰ ਪਤਾ ਹੁੰਦਾ ਕਿਹੜਾ ਬੰਦਾ ਕੰਮ ਕਰਨ ਵਾਲਾ, ਕਿਹੜਾ ਨਹੀਂ ਕੰਮ ਕਰਨ ਵਾਲਾ।
ਨਹੀਂ ਕਰਨਾ,
ਇਹੀ ਚੀਜ਼ ਆ, ਬੰਦਾ ਫਿਰ ਇੱਥੋਂ ਤਰੱਕੀ ਕਰਦਾ। ਫਿਰ ਜਦੋਂ ਤੁਸੀਂ ਸੋਚ ਲਿਆ ਵੀ ਮੈਂ ਆਪਣੇ ਘੰਟੇ ਲਾਏ, ਕੰਮ ਖਰਾਬ ਹੋ ਗਿਆ, ਸਹੀ ਹੋ ਗਿਆ, ਜੋ ਹੋਇਆ ਜਿੱਦਾਂ ਦਾ ਹੋਇਆ ਕਰਕੇ ਤਾਂ ਨਿਬੇੜ ਗਿਆ, ਮੈਂ ਤਾਂ ਪੈਸੇ ਹੀ ਲੈਣੇ ਆ, ਉਦੋਂ ਫਿਰ ਤੁਸੀਂ ਜਿਹੜੀ ਆ ਮਾਰ ਖਾ ਜਾਂਦੇ। ਫਿਰ ਉੱਥੇ ਮਾਲਕ ਦੀ ਨਿਗਾਹ ਵਿੱਚ ਤਾਂ ਫਿਰ ਤੁਸੀਂ ਉਹੀ ਰਹਿਣਾ ਵੀ ਜਿਹਦਾ ਬਾਕੀਆਂ ਨੂੰ ਜਿੰਨੇ ਪੈਸੇ ਦਿੰਦਾ ਮੈਂ ਇਹਨੂੰ ਵੀ ਦੇਊਂਗਾ। ਫਿਰ ਤੁਸੀਂ ਤਰੱਕੀ ਨਹੀਂ ਕਰ ਸਕਦੇ, ਰਿਸਪੈਕਟ ਨਹੀਂ ਹੁੰਦੀ।
ਰਿਸਪੈਕਟ ਨਹੀਂ ਹੁੰਦੀ ਉਹਦੀ ਨਜ਼ਰ ਦੇ ਵਿੱਚ।
ਫਿਰ ਜਦੋਂ ਤਰੱਕੀ ਤੁਸੀਂ ਤਾਂ ਕਰਨੀ ਹੈ ਜਦੋਂ ਤੁਸੀਂ ਕੰਮ ਨੂੰ ਆਪਣਾ ਸਮਝ ਕੇ ਕਰੋਗੇ ਔਰ ਇਮਾਨਦਾਰੀ ਨਾਲ ਕਰੋਗੇ, ਫਿਰ ਤੁਹਾਨੂੰ ਕਦੀ ਵੀ ਅੜਿੱਕਾ ਨਹੀਂ ਤੁਸੀਂ ਬਣ ਸਕਦੇ ਕਿਸੇ ਚੀਜ਼ ਦੇ ਵਿੱਚ।
ਤੇ ਹੁਣ ਆਪਾਂ ਮਿੱਤਰੋ ਤੁਹਾਨੂੰ ਦਿਖਾਉਂਦੇ ਆ ਭਾਈ ਉਹਨਾਂ ਦਾ ਪਸਤੀਚਰੀਆ। ਕਰਨੀਤੀ ਵਗੈਰਾ ਭਾਈ ਕਿੱਥੇ ਬਣਦੀਆਂ ਨੇ?
ਕਰਨੇਤੀਆਂ ਇਸ ਸਾਈਡ 'ਤੇ ਆ, ਇੱਧਰਲੇ ਵਾਲੀ 'ਤੇ ਦੇਖਿਓ, ਥੋੜ੍ਹਾ ਜਿਹਾ ਸਫਾਈ ਹੋਣ ਡਈ ਆ ਕਰਦਾ।
ਸਤਿ ਸ਼੍ਰੀ ਅਕਾਲ ਜੀ।
ਆਹ ਏਰੀਆ ਕਰਨੇਤੀ ਦਾ ਹੈ ਜੀ।
ਇਹ ਕਰਨੀਤੀ ਬਣਾ ਰਹੇ ਮੁੰਡੇ ਹੈ ਜੀ।
ਹਾਂ, ਇਹ ਅੱਜ ਪਾਸਤੇ ਬਣਾ ਰਹੇ ਆ।
ਅੱਛਾ ਜੀ।
ਤੇ ਆਹ ਸਾਰੇ
ਇਹ ਪਾਸਤੇ, ਇਹਨਾਂ ਨੂੰ ਪਾਸਤੇ ਕਹਿੰਦੇ ਆ ਜੀ।
ਇਹਨਾਂ ਨੂੰ ਪਾਸਤੇ ਕਹਿੰਦੇ ਆ ਜੀ।
ਓਕੇ। ਤੇ ਇਦਾਂ ਸਾਰੇ ਤਿਆਰ ਕੀਤੇ ਜਿੱਦਾਂ ਆਪਣੇ ਇੰਡੀਆ ਰਸਗੁੱਲੇ ਬਣਦੇ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ ਹੋ ਜੀ? ਠੀਕ ਹੈ ਜੀ।
ਇਹ ਆਟਾ ਬਣਦਾ ਕਰਨੇਤੀ ਦਾ।
ਇਹ ਆਟਾ ਬਣਦਾ ਹੈ, ਯਾਨੀ ਕਿ ਆਟਾ ਗੁੰਨ੍ਹਣ ਵਾਲੀ ਮਸ਼ੀਨ ਇਹ ਵਾਲੀ ਇੱਧਰ।
ਆਹ ਹਾਂਜੀ,
ਕਿੰਨੇ ਕਿਲੋ ਆਟਾ ਭਾਈ ਪੈਂਦਾ ਇਹ 'ਚ?
ਇਹ ਹੁਣ 80 ਕਿਲੋ ਪਾਇਆ ਇਹਦੇ 'ਚ ਆਟਾ, ਉਹਦਾ ਕੁਆਂਟਲ ਪੈ ਜਾਂਦਾ।
80 ਕਿਲੋ ਆਟਾ ਅੱਛਾ, 1 ਕੁਇੰਟਲ ਆਟਾ ਇਕੱਠਾ ਮਸ਼ੀਨ ਗੁੰਨ੍ਹਣ ਦੀ ਹੈ ਇਹ।
ਇੱਕ ਕੁਆਂਟਲ ਆਟਾ, ਬਾਕੀ ਪਾਣੀ ਮਟੀਰੀਅਲ ਹੋਰ ਪਾ ਕੇ ਟੋਟਲ 1.5 1.75 ਕੁਆਂਟਲ।
ਆਟਾ ਗੁੰਨ੍ਹਣ ਦੀ ਮਸ਼ੀਨ ਹੈ, ਕਾਫੀ ਵੱਡੀ ਹੈ ਨਾ।
ਹਾਂ, ਗੁੰਨ ਜਾਂਦੀ ਆ।
ਤੇ ਜਿਹੜੀ ਆਹ ਵਾਲੀ ਮਸ਼ੀਨ ਹੈ ਭਾਈ, ਇਹਦਾ ਕੀ ਕੰਮ ਹੈ?
ਇਹਦੇ 'ਤੇ ਵੇਲਦੇ ਆ ਜਿੱਦਾਂ ਆਟਾ ਵੇਲ ਕੇ, ਹਾਂ, ਇਹਦੇ ਮਤਲਬ ਬਣਾ ਕੇ ਵੇਲ ਕੇ ਇਹਦੀਆਂ ਕੁਰਨੇਤੀਆਂ ਫਿਰ ਇਹਦੀਆਂ ਬਣਦੀਆਂ ਜਿੱਦਾਂ ਇਹ ਜਦੋਂ ਕਰਨਾ ਇਹ
ਬੇਲਣ ਦਾ ਕੰਮ ਕਰਦੀ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਮੰਨ ਲਓ ਇੱਥੇ ਆਟਾ ਗੁੰਨ੍ਹਿਆ ਜਾਂਦਾ ਤੇ ਇੱਥੇ ਕਰਨੀਤੀ ਦਾ ਉਹਦਾ ਬੇਸ ਤਿਆਰ ਕਰਕੇ ਬੇਲ ਕੇ ਤੇ ਇੱਥੇ ਕਰਨੀਤੀ ਸਾਰੀ ਬਣਦੀ ਆ, ਜਿੱਦਾਂ ਮੁੰਡੇ ਲੱਗੇ ਬਣਾਉਣ ਵਾਸਤੇ ਇੱਧਰ।
ਆਟਾ ਵੇਲਿਆ ਜਾਂਦਾ। ਹਾਂ, ਹੱਥਾਂ ਨਾਲ ਫਿਰ ਮੁੜ ਕੇ ਬਣਾਉਂਦੇ। ਹਾਂਜੀ
ਇਹ ਵੀ ਇੱਕ ਕਲਾਕਾਰੀ ਹੋਇਆ ਨਾ ਜੀ।
ਹਾਂਜੀ, ਇਹ ਕਲਾਕਾਰ ਹੈ ਜੀ, ਪੂਰੇ ਘੁਮਾਰਾਂ ਵਾਲਾ ਕੰਮ ਹੈ ਇਹਨਾਂ ਦਾ। ਜਿੱਦਾਂ ਨਹੀਂ ਉਹ ਕਰਦੇ ਹੁੰਦੇ ਭਾਂਡੇ ਜਦੋਂ ਬਣਾਉਂਦੇ ਆ, ਉਹ ਸੇਮ ਹੀ ਆ ਉਹ।
ਸਹੀ ਗੱਲ, ਸਹੀ ਗੱਲ ਹੈ।
ਇਹ ਚੀਜ਼ ਉਹੀ ਆ, ਜਿੱਦਾਂ ਕਰਦੇ ਆ ਉਹ ਕੰਮ, ਹਰ ਇੱਕ ਦੀ ਕਲਾ ਹੁੰਦੀ ਆ।
ਕਲਾ ਹੁੰਦੀ, ਹਾਂ ਜੀ, ਹਾਂ।
ਉਹ ਕਹਿੰਦਾ ਨਹੀਂ ਬਈ ਮਨੁੱਖ ਦੇ ਹੱਥਾਂ ਵਰਗਾ ਔਜ਼ਾਰ ਕੋਈ ਨਹੀਂ, ਅਤੇ ਇਹ ਜਿਹੜਾ ਮਨੁੱਖ ਦੇ ਹੱਥ ਆ ਉਹੀ ਸਾਡੇ ਔਜ਼ਾਰ ਆ।
ਸਹੀ ਗੱਲ ਹੈ। ਉਹੀ ਔਜ਼ਾਰ ਹੈ, ਸਹੀ ਗੱਲ ਹੈ।
ਹਾਂ, ਇਹ ਤੋਂ ਹੀ ਸਾਰਾ ਕੰਮ ਚੱਲਦਾ, ਦਿਮਾਗ ਤੋਂ ਅਤੇ ਹੱਥਾਂ ਤੋਂ।
ਹੱਥਾਂ, ਸਹੀ ਗੱਲ ਹੈ।
ਇੱਧਰ ਸੈਂਡਵਿਚ ਬਣਾਉਂਦੀ ਆ ਜੀ।
ਇੱਧਰ ਮਾਤਾ ਲੱਗੀ ਹੋਈ ਸਾਰੀ ਜਿਹੜੀ ਮਿੱਤਰੋ ਆਪਣੇ ਸੈਂਡਵਿਚ ਬਣਦੇ ਆ, ਤਰਮਜੀਨੀ ਕਹਿੰਦੇ ਆ ਇਟਾਲੀਅਨ ਦੇ ਵਿੱਚ, ਉਹ ਸਾਰੀ ਇਸ ਪੰਨੇ ਇਸ ਪਾਸੇ ਬਣਦੀ ਆ।
ਆਹ ਆਹੋ,
ਤੇ ਇੱਧਰ ਮੈਗਜ਼ੀਨ ਹੋ ਗਿਆ ਭਾਈ ਉਹਨਾਂ, ਜਿੱਥੇ ਸਾਰਾ ਸਮਾਨ ਵਗੈਰਾ ਪਿਆ। ਇੱਧਰ ਆਟੇ ਊਟੇ ਸਾਰੇ ਜਿਹੜੇ ਪਏ ਆ ਉਹ ਸਾਹਮਣੇ ਪਏ ਨੇ, ਇੱਦਾਂ ਵਰਤੀ ਜਾਂਦੇ ਨੇ।
ਹਾਂਜੀ,
ਤੇ ਫਿਰ ਸਮਾਨ ਭਾਜੀ ਬਣਾ ਕੇ ਫਿਰ ਇਹ ਵੇਚਦੇ ਕਿੱਥੇ ਸਮਾਨ ਨੂੰ? ਮਤਲਬ ਵੀ ਲੈ ਕੇ ਜਾਂਦੇ ਆ ਤਾਂ
ਵੇਚਦੇ। ਹਾਂਜੀ, ਡਿਲੀਵਰੀਆਂ ਵੀ ਕਰਦੇ ਉਹ ਤਾਂ ਬਾਹਰ ਵੇਚਦੇ ਵੀ ਅਸੀਂ। ਇੱਥੇ ਹੈਗਾ।
ਇਹ ਬੰਕ ਹੋ ਗਿਆ।
ਹਾਂ, ਆਹ ਕੁਰਨੀਤੀਆਂ ਆ ਅਤੇ ਉਹ ਫਿਰ ਵੇਚਣ ਵਾਲਾ ਸਮਾਨ ਆ,
ਠੀਕ ਹੋ ਗਿਆ। ਇਹ ਸਾਰਾ ਸਮਾਨ ਮਿੱਤਰੋ ਜਿਹੜਾ ਅੰਦਰ ਤੁਸੀਂ ਬੰਕ ਤੇ ਦੇਖਦੇ ਹੋ, ਇਹ ਸਾਰਾ ਸਮਾਨ ਤੁਸੀਂ ਆਪ ਤਿਆਰ ਕਰਦੇ ਹੋ ਭਾਈ ਫੈਕਟਰੀ ਅੰਦਰ, ਹਨਾ?
ਗਾਹਕ ਲੈ ਕੇ ਜਾਂਦੇ ਜਿਹੜੇ। ਹਾਂਜੀ, ਸਾਰਾ ਇੱਥੇ ਹੀ ਹੁੰਦਾ।
ਸਾਰਾ ਸਮਾਨ ਇੱਥੇ ਆਪ ਤਿਆਰ ਕੀਤਾ ਜਾਂਦਾ ਮਿੱਤਰੋ ਇਹ, ਤੇ ਇੱਥੇ ਹੀ ਵੇਚਿਆ ਜਾਂਦਾ ਤੇ ਲੋਕ ਆ ਕੇ ਭਾਜੀ ਕਹਿੰਦੇ ਲੈ ਕੇ ਵੀ ਜਾਂਦੇ ਨੇ ਤੇ ਪੂਰੇ ਰੋਮ ਦੇ ਵਿੱਚ ਡਿਲੀਵਰੀ ਵੀ ਕਰਦੇ ਆ ਫਰਗੋਨਿਆਂ ਦੇ ਉੱਤੇ। ਭਾਜੀ ਕਿੰਨੇ ਫਰਗੋਨੇ ਚੱਲਦੇ ਆ ਆਪਣੇ? 3-4 ਫਰਗੋਨੇ ਚੱਲਦੇ ਆ?
ਸਾਡੇ ਕੋਲ। ਹਾਂਜੀ, ਸਾਡੇ ਜਿੱਦਾਂ ਦੋ ਆਪਣੇ ਆ ਅਤੇ ਬਾਕੀ 6 ਜਣ ਦੇ ਹੋਰ ਇਟਾਲੀਅਨ ਆ, ਉਹ ਲੈਣ ਆਉਂਦੇ ਆ।
ਹਾਂਜੀ ਹਾਂ, ਠੀਕ ਹੈ ਜੀ।
ਉਹ ਟੋਟਲ 8 ਬੰਦੇ ਜਿਹੜੇ ਲੈਣ ਆਉਂਦੇ।
ਫਰਗੋਨੇ ਚੱਲਦੇ ਆ, ਮਤਲਬ ਵੀ ਰੋਮ ਅੱਧੀ ਕਵਰ ਕਰਦੇ ਹੋ ਤੁਸੀਂ ਲਗਭਗ ਲਗਭਗ।
ਅੱਧੀ ਕੁ ਰੱਖ ਲਓ, ਆਹੋ ਬਸ।
ਹਾਂਜੀ ਹਾਂ।
ਹਾਂਜੀ
ਨਹੀਂ, ਬਹੁਤ ਸੋਹਣੀ ਮਿੱਤਰੋ ਗੱਲਬਾਤ। ਤੇ ਆ ਕੇ ਤੁਸੀਂ ਵੀ ਟੇਸਟ ਕਰਕੇ ਜਾਇਓ ਕਿ ਸਮਾਂ ਲੱਗੇ।
ਬਾਕੀ ਆ ਹੈਗੇ ਆ ਅੱਜ ਤਾਂ ਗਰਮੀਆਂ ਦਾ ਆਹ ਜਲਾਤੋ ਜਿਹਨੂੰ ਕਹਿੰਦੇ ਆ, ਤੋਰ ਤੇ ਜਲਾਤੋ, ਕੁਲਫੀ ਵਾਲਾ ਕੇਕ।
ਕੁਲਫੀ ਵਾਲਾ ਕੇਕ। ਹਾਂਜੀ ਹਾਂ
ਇਹ ਆ ਇਹ ਫਰੂਟ ਵਾਲਾ ਉੱਪਰ, ਉੱਪਰੋਂ ਪਾਨਾ ਤੇ ਮਸ਼ਰਤੀ ਨੁਟੈਲਾ ਬਣਿਆ ਆ, ਲੈਮਨ ਵਾਲੀ ਬਣੀ ਹੋਈ ਆ, ਉਹ ਅਮਰੇਨੇ ਵਾਲੀ ਆ, ਚਾਕਲੇਟ ਵਾਲੀ ਆ, ਮਤਲਬ ਸਾਰੀਆਂ ਵੱਖਰੇ ਵੱਖਰੇ ਤਰ੍ਹਾਂ ਦੀਆਂ ਹੈ।
ਹਾਂ, ਸਹੀ ਬਾਤ ਹੈ। ਯਾਨੀ ਕਿ ਸਾਰੇ ਜਿਹੜੇ ਆਪਣੇ ਕੁਲਫੀ ਵਾਲੇ ਚਾਕਲੇਟ ਸਾਰੇ ਆਪਣੇ ਕੇਕ ਹੈ ਸਾਰੇ, ਹਨਾ?
ਆ ਸੀਜ਼ਨ ਦੇ ਹਿਸਾਬ ਨਾਲ ਆ।
ਇਹ ਪਾਸਤੇ ਦਾ ਭਾਜੀ ਆਹ ਵਾਲਾ,
ਇਹ ਮੋਮ ਬਲਾਂਕ ਕਹਿੰਦੇ ਆ ਜੀ ਇਹਨੂੰ। ਆ ਇੱਧਰਲੇ ਪਾਸੇ ਹੈਗੇ ਆ, ਆ ਆਰਡਰ ਦੇ ਜਿਹੜੇ ਅੱਜ ਜਾਣੇ ਆ ਬਣਾ ਕੇ।
ਇਹ ਆਪਣੇ ਠੀਕ ਹੈ।
ਆਹ
ਮੰਨ ਲਓ ਕਿੰਨੇ ਦੀ ਤੁਹਾਨੂੰ ਪਹਿਲਾਂ ਆਰਡਰ ਦੇਣਾ ਪੈਂਦਾ ਵੀ ਸਮਾਨ ਤਿਆਰ ਕਰਨ ਤੋਂ ਪਹਿਲਾਂ?
2 ਕੁ ਦਿਨ ਤੋਰਤਾ ਤਾਂ ਚੱਲ, ਜਿਹੜੇ ਕੇਕ ਆ ਇਹ ਤਾਂ ਮਤਲਬ ਇੱਕ ਦਿਨ ਪਹਿਲਾਂ ਆਰਡਰ ਜਿਹੜੇ ਆਉਂਦੇ ਆ ਉਹ ਦਿਨ ਦੀ ਦਿਨ ਵੀ ਆ ਜਾਂਦੇ ਆ। ਕਈ ਕੇਕ ਜਿਹੜੇ ਆ ਉਹ ਸਵੇਰ ਨੂੰ ਆਰਡਰ ਕਰ ਦਿੰਦੇ ਆ।
ਹੂੰ ਹੂੰ
ਆਮ ਤੌਰ 'ਤੇ ਜਿੱਦਾਂ ਸਾਡੇ ਕੋਲ ਪਹਿਲਾਂ ਹੀ ਆਰਡਰ ਆਏ ਹੁੰਦੇ ਆ।
ਆਏ ਹੋਏ ਨੇ।
ਹਾਂਜੀ ਜੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਆਹ ਵਾਲਾ ਕੇਕ ਬਹੁਤ ਸੋਹਣਾ ਲੱਗਿਆ ਮੈਂ ਦੇਖੋ ਇੱਧਰ, ਫਰਾਗੋਲੇ ਵਾਲਾ ਨਾ, ਫਰਾਗੋਲੇ ਕੀ ਫਰੂਟ ਦਾ ਕੇਕ।
ਹਾਂ, ਇਹ ਫਰੂਟ ਵਾਲਾ, ਹਾਂਜੀ।
ਗਰਮੀ ਲੋਕ ਬਹੁਤ ਮਿੱਤਰੋ ਖਾਂਦੇ ਆ ਆਹ ਵਾਲਾ ਕੇਕ, ਹੈ ਨਾ।
ਆਹ
ਤੇ ਪਸਤੀ ਜਿਹੜਾ ਮਿੱਤਰੋ ਨਾਂ ਹੈਗਾ ਆਹ ਵਾਲਾ ਦੋਲਚੇ ਮੀਓ। ਇਹਦਾ ਭਾਈ ਦੋਲਚੇ ਮੀਓ ਦਾ ਮਤਲਬ ਕੀ ਹੋਇਆ?
ਦੋਲਚੇ ਦਾ ਮਤਲਬ ਹੁੰਦਾ ਜੀ ਮਠਿਆਈ, ਮਤਲਬ ਮਿੱਠੀ, ਮਿੱਠਾ ਚੀਜ਼ ਨੂੰ ਕਹਿੰਦੇ ਦੋਲਚੇ। ਮੀਓ ਦਾ ਮੇਰਾ, ਮੇਰੀ ਮਠਿਆਈ ਰੱਖ ਲਓ।
ਹਾਂਜੀ ਹਾਂ, ਮੇਰੀ ਮਠਿਆਈ ਰੱਖ ਲਓ। ਸਹੀ ਗੱਲ ਹੈ, ਵਧੀਆ, ਬਹੁਤ ਸੋਚ ਕੇ ਨਾਂ ਰੱਖਿਆ ਤੁਸੀਂ, ਬਹੁਤ ਘੈਂਟ ਰੱਖਿਆ।
ਹਾਂ, ਆਹੋ ਆਹੋ, ਨੋ ਫਿਰ ਇੱਦਾਂ ਹੀ ਹੈ ਜੀ।
ਸਹੀ ਗੱਲ, ਸਹੀ ਗੱਲ ਹੈ। ਦੇਖੋ ਮਿੱਤਰੋ, ਇਹ ਵਾਲੀਆਂ ਕੁਰਨੇਤੀਆਂ ਜਿਹੜੀਆਂ ਅੰਦਰ ਬਾਈ ਉਹਨੇ ਬਣਾ ਰਹੇ ਸੀਗੇ, ਤੇ ਆਹ ਵੀ ਸਾਰੀਆਂ ਕੁਰਨੇਤੀਆਂ ਨੇ। ਤੇ ਆਹ ਵੀ ਇਹ ਸਾਡੀ ਇਹ ਸ਼ਬਤੀ ਨਹੀਂ ਕਹਿੰਦੇ ਨੇ ਭਾਈ ਇਹਨੂੰ, ਹਨਾ?
ਬਿਨਤਲੇਤੀ ਆ
ਵਿੰਤਰੇਤੀ, ਸੌਰੀ, ਇਹ ਵਿੰਤਰੇਤੀ, ਇਹ ਬਿਸਕੁਟ, ਇਹ ਵੀ ਸਾਰੇ ਮਿੱਤਰੋ ਆਪ ਹੀ ਤਿਆਰ ਕਰਦੇ। ਦੇਖੋ ਇਹਦੇ ਉੱਤੇ ਪਾਏ ਆ ਪਿਨੌਲੀ, ਮਗਜ, ਸੇਜ਼ਮੋ, ਆਪਣੇ ਜਿਹੜੇ ਆ ਆਪਾਂ ਕਹਿ ਦਿੰਦੇ ਉਹਨਾਂ ਨੂੰ ਜਿਹੜੇ ਹੁੰਦੇ ਨੀ ਲੋਹੜੀ ਨੂੰ ਪਾਈ ਜਾਂਦੇ ਉੱਤੇ ਤਿਲ, ਤਿਲ, ਸਹੀ ਗੱਲ ਹੈ, ਤਿਲਾਂ ਵਾਲੇ ਬਿਸਕੁਟ।
ਇਹ ਸੇਸਮੋ, ਹਾਂ, ਜਿਹਦਾ ਆਹੋ ਆਹੋ ਆਹੋ, ਤਿਲ ਜਿਹੜੇ ਹੁੰਦੇ ਆ, ਹਾਂ ਤਿਲਾਂ ਵਾਲਾ।
ਦੇਖੋ ਮਿੱਤਰੋ, ਇਹ ਸਾਰੇ ਤਿਲਾਂ ਵਾਲੇ ਬਿਸਕੁਟ ਨੇ ਇਹ
ਹੁਣ ਅਗਲੀ ਵਾਰ ਆਉਂਗੇ ਨਾ, ਤੁਹਾਨੂੰ ਜਿਹੜੇ ਪੰਜਾਬੀ ਬਿਸਕੁਟ ਹੁੰਦੇ ਆ ਉਹ ਬਣਾਉਣੇ, ਤੁਹਾਨੂੰ ਖਿਲਾਉਣੇ ਆ ਦੇ।
ਜਿਹੜੇ ਦੇਸੀ ਆਪਣੇ ਚਾਹ ਡੋਲ ਖਾਣੇ ਵਾਲੇ ਸੰਧਾਰੇ ਵਾਲੇ ਬਿਸਕੁਟ।
ਹਾਂ, ਜਿਹੜੇ ਚਾਹ ਸੰਧਾਰੇ ਵਾਲੇ ਬਿਸਕੁਟ ਉਹ।
ਤੁਸੀਂ ਸੰਧਾਰਾ ਤਿਆਰ ਕਰਿਓ, ਮੈਂ ਭੈਣ ਨੂੰ ਸੰਧਾਰਾ ਦੇ ਕੇ ਆਊਂ ਜਾ ਕੇ।
ਆਹ ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ ਹਾਂ,
ਉਹ ਹੁਣ ਅਗਲੀ ਵਾਰ ਤੁਸੀਂ ਬਣਾਉਂਗੇ ਨਾ ਜਦੋਂ, ਉਹ ਤੁਹਾਨੂੰ ਦਿਖਾ ਲਵਾਂਗੇ ਵੀ ਅਸੀਂ ਕਿੱਦਾਂ ਬਣਾਈਦੇ ਆ। ਹੁਣ ਅਗਲੀ ਵਾਰ ਨੂੰ ਬਣਾਉਣੇ ਆ ਪੂਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਨਹੀਂ ਵਧੀਆ, ਇੱਦਾਂ ਦਾ ਮਿੱਤਰੋ ਸਟਰਕਚਰ ਸਾਰੀ ਅੰਦਰੋਂ, ਇਹ ਸਾਰੀ ਬੰਕੋ, ਇਹ ਫਰਿੱਜ ਵਾਲੀ ਬੰਕੋ ਸਾਰੀ, ਜਿੰਨਾ ਵੀ ਸਮਾਨ ਅੰਦਰ ਪਿਆ ਇਹ ਸਾਰਾ ਫਰੈਸ਼ ਰਹਿੰਦਾ। ਤੇ ਸਵੇਰੇ ਰਾਤ ਦਿਨ 'ਚ ਬਣਾਇਆ ਜਾਂਦਾ ਭਾਜੀ ਇਹ, ਸ਼ਾਮ ਨੂੰ ਪਕਾਇਆ ਜਾਂਦਾ, ਦੂਜੇ ਦਿਨ ਵੇਚਿਆ ਜਾਂਦਾ, ਇੱਦਾਂ ਹੀ ਸਿਸਟਮ ਇਹਦਾ ਨਾ
ਇਹ ਜਿਹੜੀ ਕੁਰਨੀਤੀ, ਹਾਂਜੀ, ਉਹ ਸਵੇਰੇ ਬਣਾਈ ਜਾਂਦੀ ਆ ਅਤੇ ਰਾਤ ਨੂੰ ਪਕਾਈ ਜਾਂਦੀ ਆ ਅਤੇ ਸਵੇਰ ਨੂੰ ਡਿਲੀਵਰੀ ਜਿੱਦਾਂ 3, 2:30 ਵਜੇ ਨਾਲ ਆਉਣੇ ਸ਼ੁਰੂ ਹੋ ਜਾਂਦੇ ਆ ਜਿਹੜੇ ਬੰਦੇ ਲੈਣ ਵਾਲੇ, ਅਤੇ ਫਿਰ 12 ਖੁੱਲ੍ਹਣੀ ਸ਼ੁਰੂ ਹੋ ਜਾਂਦੀਆਂ 4 ਕੁ ਵਜੇ।
ਵਿੱਚ ਚਲੇ ਜਾਂਦੇ। ਠੀਕ ਹੈ ਜੀ।
ਕੋਈ ਦੂਰ ਦੂਰੋਂ ਆਉਂਦੇ ਆ, ਕੋਈ ਲਾਦੀ ਸਕੂਲੀ ਤੋਂ ਇੱਥੋਂ 100 ਕਿਲੋ 50 ਕਿਲੋਮੀਟਰ ਤੋਂ ਉੱਥੋਂ ਆਉਂਦਾ ਕੋਈ, ਮਤਲਬ ਇੱਥੋਂ ਰੋਮ ਦੇ ਵੱਖ ਵੱਖ ਭਾਗਾਂ ਤੋਂ
ਜਿਹਨੇ ਇੱਕ ਵਾਰੀ ਖਾ ਲਈ ਤਾਂ ਆਉਂਦਾ ਹੀ ਆਉਂਦਾ।
ਜਿਹੜੇ ਫਿਰ ਡਿਲੀਵਰੀ ਫਿਰ ਹੁੰਦੀ ਆ, ਫਿਰ ਕਰਦੇ ਆ ਕੁਆਲਿਟੀ ਆ।
ਸਹੀ ਗੱਲ ਹੈ। ਤੇ ਕਰਨੀਤੀ ਬਣਦੀ ਉੱਥੇ, ਪੱਕਦੀ ਕਿਹੜੀ ਭੱਠੀ? ਤੁਹਾਡੀ ਭੱਠੀ ਕਿਹੜੀ ਹੈ ਆਪਣੇ, ਇਲੈਕਟ੍ਰੋਨਿਕ ਹੈ, ਗੈਸ ਵਾਲੀ ਹੈ ਤਾਂ ਲੱਕੜ ਦੀ ਭੱਠੀ ਹੈ, ਕਿਹੜੀ ਭੱਠੀ ਆ?
ਹਾਂਜੀ, ਗੈਸ ਵਾਲੀ ਸਾਡੇ, ਗੈਸ ਵਾਲੀ, ਗੈਸ ਵਾਲੀ।
ਗੈਸ ਦੀ ਭੱਠੀ ਆ, ਉਹ ਵੀ ਦਿਖਾਓ ਕਿੱਥੇ ਆ।
ਆਟੇ ਦੇ ਵਿੱਚੋਂ ਫਿਰ ਉਹ ਇੱਦਾਂ ਦੀਆਂ ਪਸਤੋਨੀਆਂ ਵੀ ਜਿੱਦਾਂ ਕਹਿੰਦੇ ਆ, ਪੇੜੇ ਜਿਹੜੇ ਆ ਉਹ 8-8, 8.5 8 ਕਿੱਲੋ ਦੇ ਉਹ ਬਣ ਜਾਂਦੇ ਉਹ।
ਅੱਛਾ ਜੀ, ਹਾਂਜੀ ਹਾਂ, ਠੀਕ ਹੋ ਗਿਆ।
ਇਹਨੂੰ ਬਣਾ ਕੇ ਰੱਖ ਦੇਣਾ, ਇਹ ਕੱਲ੍ਹ ਨੂੰ ਤਿਆਰ ਹੋਣਾ ਇਹਦਾ ਫਿਰ ਸਮਾਨ, ਦੂਜੇ ਦਿਨ ਬਣਨਾ।
ਹਾਂਜੀ ਹਾਂ, ਦੂਜੇ ਨੇ ਕਰਨੀਤੀ ਬਣਨੀ ਇਹਦੀ।
ਹਾਂ, ਇਹਦਾ ਉੱਧਰੋਂ ਤਿਆਰ ਕਰ ਕਰਕੇ ਇਹਦੇ 'ਚ ਫਿਰ ਆਹ ਫਰਿੱਜ ਹੈਗੀ ਆ, ਇਹਦੇ 'ਚ ਲਾ ਦੇਣਾ।
ਹਾਂਜੀ ਹਾਂ, ਇੱਥੇ ਵੀ ਲੈਵੀ ਤਾਂ ਹੁੰਦੀ ਸਾਰੀ ਹੈ, ਜਾਣੀ ਕਿ ਸਾਰੀ ਉੱਧਰ ਸਵੇਰੇ ਬਣਾ ਕੇ ਇਹ 'ਚ ਅੰਦਰ ਲਾ ਦਿੱਤੀ।
ਹਾਂ, ਇਹ ਫਰਿੱਜ ਹੋ ਜਾਂਦੀ ਦਿਨੇ, ਸ਼ਾਮ ਨੂੰ ਫਿਰ ਇਹਦਾ ਬਦਲ ਦੇਗਾ ਟੈਂਪਰੇਚਰ ਇਹਦਾ ਹੀ।
ਹਾਂਜੀ, ਫਿਰ
ਫਿਰ ਇਹ ਪਹਿਲਾਂ ਠੰਡੀ ਹੁੰਦੀ ਹੈ, ਇਹੀ ਫਿਰ ਗਰਮ ਹੋ ਜਾਂਦੀ ਫਿਰ।
ਦੋਨੇ ਕੰਮ ਇੱਕੋ ਕਰਦੀ ਹੈ ਇਹ।
ਦੋਨੇ ਗਰਮ ਇੱਕੋ ਕਰਦੇ ਆ।
ਠੀਕ ਹੈ, ਕਿਉਂਕਿ ਇਹ 'ਚ ਲੈਵੀ ਤੋਂ ਹੁੰਦੀ ਹੈ, ਛੋਟੀ ਤੋਂ ਬੜੀ ਹੁੰਦੀ, ਪੱਕਦੀ ਆ, ਉਹ ਫੁੱਲਦੀ ਆ।
ਹਾਂ, ਵੱਡੀ ਫੁੱਲਦੀ ਆ। ਆਹ ਉਹ ਆ ਜਿਹੜੀ ਫੋਰਨੋ ਜਿਹਦਾ ਭੱਠੀ ਕਹਿ ਦਈਏ, ਇਹ ਫਿਰ ਇਹਦੇ ਚੋਂ ਪੱਕਦੀ ਆ ਇਹ।
ਫੋਰਨ ਇਹ ਗੈਸ ਵਾਲੀ ਹੈ,
ਹਾਂ, ਗੈਸ ਨਾਲ ਇਹ ਕਰਦੇ ਆ।
ਕਾਫੀ ਵੱਡੀ ਭਾਈ ਹੈ ਨਾ।
ਹਾਂ, ਇਹ 'ਚ 150 ਕਰਨੇਤੀ ਇੱਕ ਵਾਰੀ ਪੱਕਦੀ ਆ।
ਇਹ 150 ਇੱਕ ਉੱਪਰ, 150 ਥੱਲੇ ਇੱਥੇ ਹੈ।
ਹਾਂ, ਇੱਦਾਂ 600 ਕਰਨੇਤੀ ਇੱਕ ਵਾਰ 'ਚ।
ਇੱਕ ਵਾਰ 600 ਕਰਨੇਤੀ।
ਹਾਂ, 20 20 ਦੇ ਹੁੰਦੇ ਆ ਫਿਰ ਉਹ।
ਠੀਕ ਹੋ ਗਿਆ। ਕਿੰਨਾ ਟੈਂਪਰੇਚਰ ਕਿੰਨਾ ਹੁੰਦਾ ਜਿਹੜਾ ਪਕਾਉਂਦੇ ਆ ਇਹਦੇ ਕਰਨੇਤੀ ਦਾ?
ਟੈਂਪਰੇਚਰ ਆਹ 223, 225।
ਬਾਈ ਇੱਥੇ ਤੇ ਭਰਿਆ, ਸਹੀ ਗੱਲ ਹੈ।
ਹਾਂ, ਉਹਦਾ 20 ਕਿਤੇ ਮਤਲਬ ਪਕਾਈ ਦੀ ਆ, ਫੋਰ ਨੂੰ 20 ਕਿਤੇ ਰਹਿੰਦੀ। ਜਿੱਦਾਂ ਟੈਂਪਰੇਚਰ ਉੱਦਾਂ ਕੀਤਾ 22 23 ਤੇ ਹੁੰਦਾ, ਘੱਟ ਘੁੱਟ ਕੇ ਫਿਰ 20 ਤੇ ਆ ਜਾਂਦਾ ਫਿਰ ਉਹ। ਹਾਂਜੀ, ਆਹ ਜਿੱਦਾਂ ਹੁਣੇ ਹਜੇ ਨਿਕਲੀ ਆ ਵਿੱਚੋਂ ਨਾ, ਆਹ ਹਜੇ ਗਰਮ ਆ ਇਹ, ਇਹਨੂੰ ਸ਼ਵਾਤੂਨੀਆ ਕਹਿੰਦੇ ਆ।
ਹਾਂਜੀ ਹਾਂ।
ਇਹ ਆਟਾ, ਉੱਤੇ ਖੰਡ ਲੱਗੀ, ਉਹ ਵਿੱਚ ਇਹਦੇ ਕਰੀਮ ਆ।
ਅੱਛਾ, ਵਿੱਚ ਕਰੀਮ ਭਰੀ ਹੋਈ ਇਹਦੇ।
ਆ ਜਿੱਦਾਂ ਨਾ ਇਹਦੇ ਵਿੱਚ ਆਹ ਤੇ ਵਿੱਚੇ ਪਾਸੇ ਇਹ ਕਰੀਮ ਵਿੱਚ ਭਰੀ ਹੋਈ ਆ ਇਹਦੇ।
ਓਕੇ,
ਹਾਂ, ਇਹ ਖਾਣ ਨੂੰ ਬਹੁਤ ਟੇਸਟੀ ਆ, ਗਰਮ ਆ ਹੁਣ ਤਾਂ।
ਮੈਂ ਨਾ ਗਰਮ ਖਾਣ ਨੂੰ ਬਸ ਵਾਲਾ ਲੱਗਦੇ ਹੋਣੇ ਨਾ,
ਬਹੁਤ ਬਹੁਤ ਜ਼ਿਆਦਾ ਵਧੀਆ। ਇਹਦੇ ਉੱਤੇ ਖੰਡ ਵੀ ਲੱਗੀ ਹੋਈ ਆ। ਇਹਦੇ ਵਿੱਚ ਉਹ ਆ ਜੈਮ, ਜਿੱਦਾਂ ਮਰਮਲਾ ਹੋ ਜਾਂਦਾ, ਅਲਬੀ ਕੋਕਾ, ਉਹ
ਜਿਹੜਾ ਮਰਵੇ ਦਾ ਭਰਿਆ ਹੋਇਆ ਅਲਬੀ ਕੋਕਾ ਆੜੂ ਵਾਲਾ ਕਹਿੰਦੇ ਨੇ ਆਪਾਂ।
ਆੜੂ ਵਾਲਾ ਜਿਹੜਾ ਉਹ, ਇਹਦਾ ਟੇਸਟ ਵਿੱਚ ਇਹਦੇ ਉਹ ਵਿੱਚ ਭਰਿਆ ਇਹਦੇ।
ਠੀਕ ਹੋ ਗਿਆ। ਹੂੰ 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 ਤੇ ਮਿੱਤਰੋ, ਆਏ Laboratorio Pasticceria Dolce Mio, Via del Cortaccio 32 EF 00 166 Roma ਤੇ ਆਹ ਨੰਬਰ ਹੈ। ਸਕਰੀਨਸ਼ਾਟ ਕਰਕੇ ਕਦੇ ਵੀ ਕੋਈ ਬਰਥਡੇ ਪਾਰਟੀ ਹੋਵੇ, ਕੋਈ ਫੰਕਸ਼ਨ ਹੋਵੇ, ਕੋਈ ਵਿਆਹ ਦਾ ਕੋਈ ਵੀ ਮਿੱਠਾ ਖਾਣਾ ਹੋਵੇ, ਆਪਾਂ ਨੇ ਕੇਕ ਵਗੈਰਾ ਕੁਝ ਵੀ ਆਰਡਰ ਕਰਨਾ ਹੋਵੇ, ਤੁਸੀਂ ਆਹ ਨੰਬਰ 'ਤੇ ਜਦੋਂ ਮਰਜ਼ੀ ਕਰ ਸਕਦੇ ਹੋ। ਤਾਂ ਜਿੱਦਾਂ ਭਾਈ ਸਾਰੀ ਫੈਕਟਰੀ ਆਪਾਂ ਘੁੰਮ ਘੁਮਾ ਕੇ ਸਾਰੀ ਦੇਖ ਲਈ, ਸਾਰਾ ਤੁਸੀਂ ਵਧੀਆ ਸਾਰਾ ਸੈਟਅਪ ਕੀਤਾ ਵੈਨ ਸਮਾਂ ਕਾਫੀ ਤੁਹਾਨੂੰ 35 35 ਸਾਲ ਤੁਹਾਨੂੰ ਆਏ ਨੂੰ ਵੀ ਹੋ ਗਏ, 20 25 ਸਾਲ ਫੈਕਟਰੀ ਚੱਲਦੀ ਨੂੰ ਵੀ ਹੋ ਗਏ, ਹਨਾ?
ਹਾਂਜੀ ਹਾਂਜੀ।
ਤੇ ਮਤਲਬ ਵੀ ਤੁਸੀਂ ਹੁਣ ਮੈਂ ਤੁਹਾਡੇ ਐਕਸਪੀਰੀਅੰਸ ਦੇ ਵਿੱਚੋਂ ਪੁੱਛਣਾ ਚਾਹੁੰਦਾ ਤੁਹਾਨੂੰ ਵੀ ਜੇ ਕੋਈ ਆਪਣਾ ਪੰਜਾਬੀ ਭੈਣ ਭਰਾ, ਕੋਈ ਵੀਰ ਨਵਾਂ ਆ ਕੇ ਕੰਮ ਸਟਾਰਟ ਕਰਦਾ, ਕਿੰਨੇ ਕੁ ਟਾਈਮ ਦੇ ਵਿੱਚ ਬੰਦਾ ਸਟੇਬਲ ਹੋ ਜਾਂਦਾ ਹੈ ਤੇ ਕਿਹੜੇ ਕਿਹੜੇ ਕੰਮ ਆ ਜਿਹੜੇ ਆਪਣੇ ਪੰਜਾਬੀਆਂ ਨੂੰ ਹਲੇ ਕਰਨੇ ਚਾਹੀਦੇ ਆ ਤੇ ਕਰਨਗੇ ਤੇ ਕਿਸੇ ਮੁਕਾਮ ਤੱਕ ਪਹੁੰਚਣਗੇ?
ਕੰਮ ਤਾਂ ਦੇਖੋ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਨਾ, ਜਿਹੜੇ ਨਵੇਂ ਵੀਰ ਆਉਂਦੇ ਆ, ਅੱਜ ਕੱਲ੍ਹ ਤਾਂ ਬਹੁਤ ਸੌਖਾ ਕੰਮ ਹੋ ਗਿਆ। ਬੋਲੀ ਸਿੱਖਣੀ ਚਾਹੀਦੀ ਆ, ਉਹ ਬੋਲੀ ਸਿੱਖ ਕੇ ਆਉਣ। ਨੈੱਟ ਦੇ ਉੱਤੇ ਹੈਗੀਆਂ, ਜਿੱਦਾਂ ਮਤਲਬ ਸਿਖਾਲਦੇ ਆ ਬੋਲੀ, ਲੈਂਗੁਏਜ ਦਾ ਬਹੁਤ ਕੋਰਸ ਕਰਵਾ ਰਹੇ ਆ। ਆਪਾਂ ਜਿੱਦਾਂ ਆਈਲੈਟ ਕਰਦੇ ਹਾਂ, ਇੰਗਲਿਸ਼ ਆਪਾਂ ਸਿੱਖਦੇ ਹਾਂ, ਇੱਦਾਂ ਇਹ ਜਿੱਦਾਂ ਫਰੈਂਚ ਬੋਲੀ ਆ ਉਹ ਵੀ ਸਿਖਾਲਦੇ ਆ, ਡੱਚ ਸਿਖਾਲਦੇ ਆ, ਇਟਾਲੀਅਨ ਸਿਖਾਲਦੇ ਆ, ਸਪੈਨਿਸ਼ ਸਿਖਾਲਦੇ ਆ। ਤੋ ਜਿਹੜੇ ਦੇਸ਼ ਵਿੱਚ ਵੀ ਤੁਸੀਂ ਜਾਣਾ, ਉਸ ਦੇਸ਼ ਦੀ ਮਤਲਬ ਤੁਹਾਨੂੰ ਬੋਲੀ ਜਿਹੜੀ ਆ ਸਭ ਤੋਂ ਮੇਨ ਜਿਹੜਾ ਉਹ ਬੋਲੀ ਜਿਹੜੀ ਆਉਣੀ ਜ਼ਰੂਰੀ ਆ। ਉਸ ਤੋਂ ਬਾਅਦ ਤੁਹਾਡੀ ਰੁਚੀ ਕਿਸ ਕੰਮ ਦੇ ਵਿੱਚ ਆ, ਹੈ ਨਾ? ਜਿੱਦਾਂ ਮਤਲਬ ਵੀ ਪੀਜ਼ੇ ਦਾ ਕੰਮ ਆ, ਜੇ ਤੁਹਾਡੀ ਪੀਜ਼ੇ ਦੇ ਵਿੱਚ ਰੁਚੀ ਬਣਾਉਣ ਵਾਸਤੇ ਤੁਸੀਂ ਚਾਹਵਾਨ ਆ, ਤਾਂ ਉਹ ਵੀ ਉੱਥੇ ਸਿਖਾਲਦੇ ਆ। ਹੁਣ ਅੱਜ ਕੱਲ੍ਹ ਲੱਗਦੇ ਆ, ਸਕੂਲ ਲੱਗਦੇ ਆ, ਸਕੂਲ ਸਿਖਾਲਿਆ ਜਾਂਦਾ। ਕੰਮ ਬੜਾ ਸੌਖਾ ਹੋ ਗਿਆ ਹੁਣ। ਇਹ ਸਾਡੇ ਵਾਲਾ ਕੰਮ ਹੈ ਜਿੱਦਾਂ ਇਹ ਪਸਤੀਚਰੀਆ ਵਾਲਾ, ਇਹ ਵੀ ਹੈਗਾ ਬਾਰ ਦੇ ਉੱਤੇ ਕੰਮ ਆ। ਬਾਰਾਂ ਦੇ ਆਪਣੇ ਬੰਦਿਆਂ ਦੀਆਂ ਬਾਰਾਂ ਬਹੁਤ ਘੱਟ ਆ ਇੱਥੇ ਰੋਮ ਦੇ ਵਿੱਚ ਨਹੀਂ, ਇਟਲੀ, ਸਾਰੇ ਇਟਲੀ ਦੇ ਵਿੱਚ।
ਰੋਮ ਦੇ ਵਿੱਚ, ਇਟਲੀ ਸਾਰੇ ਵਿੱਚ
ਤੇ ਉਹ ਤੁਸੀਂ ਬਾਰ ਵਾਲਾ ਕੰਮ ਸਿੱਖ ਲਓ, ਉਹ ਜ਼ਿਆਦਾ ਵਧੀਆ ਆ। ਪੈਸਾ ਤੁਹਾਡੇ ਕੋਲ ਹੈਗਾ, ਉੱਥੇ ਆ ਕੇ ਤੁਸੀਂ ਇਨਵੈਸਟ ਕਰ ਸਕਦੇ ਆ। ਵਧੀਆ ਲੋਕੇਸ਼ਨ ਦੇਖ ਕੇ ਉੱਥੇ ਬਾਰ ਖੋਲ੍ਹੋ। ਹੈਗੇ ਆ ਕਾਫੀ ਮੁੰਡਿਆਂ ਦੇ, ਪਰ ਉਨੀ ਬਹੁਤਾਤ ਗਿਣਤੀ ਵਿੱਚ ਨਹੀਂ ਹੈਗੀ ਜਿੰਨੀ ਮਤਲਬ ਹੋਣੀ ਚਾਹੀਦੀ ਆ। ਹੈਗੀਆਂ ਬਾਰਾਂ ਜਿੱਦਾਂ, ਪਰ ਉਹ ਇੰਨੀ ਬਹੁਤਾਤ ਵਿੱਚ ਨਹੀਂ ਹੈਗੇ ਜਿਹੜੇ ਮਤਲਬ ਹਜੇ ਹੈਗੇ ਆ। ਤੇ ਸਾਡੇ ਵਾਲਾ ਇਹ ਜਿਹੜਾ ਕੰਮ ਆ, ਫਿਰ ਜੇ ਇੱਥੇ ਆ ਕੇ ਸਿੱਖਣਾ, ਇੱਥੇ ਫਿਰ ਥੋੜ੍ਹੀ ਸਟਰਗਲ ਕਰਨੀ ਪੈਣੀ ਤੁਹਾਨੂੰ, ਟਾਈਮ ਲੱਗਦਾ।
ਟਾਈਮ ਲੱਗਦਾ ਫਿਰ ਨਾ। ਜਾਣੀ ਕਿ ਤੁਹਾਡਾ ਕਹਿਣ ਦਾ ਮਤਲਬ ਵੀ ਪੰਜਾਬ ਤੋਂ ਜਦੋਂ ਤੁਸੀਂ ਇੱਕ ਵਾਰੀ ਸੋਚ ਲਈ, ਠਾਣ ਲਈ ਵੀ ਆਪਾਂ ਨੇ ਪ੍ਰਦੇਸ਼ ਵੱਲ ਹੁਣ ਕੂਚ ਕਰਨਾ ਹੀ ਕਰਨਾ ਹੈ, ਤੇ ਫਿਰ ਪੱਕੇ ਪੈਰੀ ਕਰੀਏ, ਇਕੱਲਾ ਟੇਚੀ ਨਾ ਬੰਨੀਏ ਤੇ ਨਾਲ ਆਪਣਾ ਮਾਈਂਡ ਨੂੰ ਵੀ ਬੰਨੀਏ ਮਾੜਾ ਜਿਹਾ।
ਹਾਂ, ਕਰਨਾ ਹੀ ਕਰਨਾ, ਫਿਰ ਪੱਕੇ ਪੈਰੋਂ ਕਰੋ ਉੱਥੇ। ਹਾਂ, ਬਿਲਕੁਲ ਬਿਲਕੁਲ। ਫਿਰ ਤੁਹਾਨੂੰ ਇਹ ਆ ਵੀ ਖੱਜਲ ਖੁਆਰ ਨਹੀਂ ਇੱਥੇ ਹੋਣਾ ਪੈਂਦਾ।
ਹਾਂਜੀ ਹਾਂ,
ਜੇ ਤੁਸੀਂ ਨਹੀਂ ਕੰਮ ਨਹੀਂ ਵੀ ਕਰਨਾ ਆ ਕੇ, ਕੰਮ ਘੱਟੋ ਘੱਟ ਮਿਲ ਤਾਂ ਜਾਊ ਤੁਹਾਨੂੰ, ਬੋਲੀ ਆਉਂਦੀ ਹੋਊਗੀ, ਕੰਮ ਤਾਂ ਤੁਸੀਂ ਕਰ ਸਕਦੇ ਨਾ ਫਿਰ।
ਉਹ ਬੰਦਾ ਗੱਲਬਾਤ ਕਰਨ 'ਚ ਕੋਈ ਨਾ ਮਾਲਕ ਦੇ ਕੋਲ ਜਾ ਕੇ, ਇਹ ਨਹੀਂ ਜ਼ਰੂਰੀ ਹੁੰਦਾ ਵੀ ਜਾ ਕੇ ਪੰਜਾਬੀ ਮਾਲਕ ਹੀ ਮਿਲਣਾ, ਕੋਈ ਇਟਾਲੀਅਨ ਲੋਕ ਵੀ ਮਿਲ ਸਕਦੇ, ਹਰੇਕ ਬੰਦਾ।
ਹਾਂ, ਜਦੋਂ ਕੋਈ ਵੀ ਆ, ਜਦੋਂ ਤੁਸੀਂ ਇਟਾਲੀਆ ਦੇ ਵਿੱਚ ਆਉਂਗੇ, ਤੁਸੀਂ ਇੱਥੇ ਇਟਾਲੀਆ ਭਾਸ਼ਾ ਦੇ ਵਿੱਚ ਜਾ ਕੇ ਗੱਲ ਕਰੋਗੇ ਤਾਂ ਤਾਂਹੀਓ ਤੁਹਾਡੀ ਸਮਝ ਲੱਗੂਗੀ ਉਹਨਾਂ ਨੂੰ, ਮਾਲਕ ਨੂੰ।
ਹੂੰ ਹੂੰ ਹੂੰ
ਤਾਂ ਕਰਕੇ ਆ ਵੀ ਸਭ ਤੋਂ ਪਹਿਲਾਂ ਮੇਨ ਜਿਹੜੀ ਆ ਬੋਲੀ ਆ। ਬੋਲੀ ਤੋਂ ਬਾਅਦ ਜਿਸ ਕੰਮ 'ਚ ਤੁਹਾਡੀ ਰੁਚੀ ਆ, ਉਹ ਕੰਮ ਨੂੰ ਸਿੱਖੋ। ਆਪਣਾ ਹੁਨਰ ਹੱਥ ਦੇ ਵਿੱਚ ਹੋਵੇ ਤਾਂ ਤੁਸੀਂ ਕੋਈ ਵੀ ਜਿਹੜੀਆਂ, ਜਦੋਂ ਕਹਿੰਦੇ ਹੁੰਦੇ ਆ ਵੀ ਇਰਾਦੇ ਨੇਕ ਹੋਣ ਤੇ ਮੰਜ਼ਿਲਾਂ ਫਿਰ ਦੂਰ ਨਹੀਂ ਹੁੰਦੀਆਂ, ਮੰਜ਼ਿਲਾਂ ਫਿਰ ਬੰਦਾ ਪ੍ਰਾਪਤ ਕਰ ਹੀ ਲੈਂਦਾ।
ਦੂਰ ਨਹੀਂ ਹੁੰਦੀਆਂ, ਸਹੀ ਗੱਲ ਹੈ।
ਤੇ ਤਾਂ ਕਰਕੇ ਆ ਵੀ ਇਹ ਜ਼ਰੂਰੀ ਆ ਇਹ। ਅਸੀਂ ਵੀ ਹੁਣ ਮਤਲਬ ਮੈਨੂੰ ਵੀ ਜਦੋਂ ਅਸੀਂ ਆਏ ਸੀ, ਮੇਰੇ ਮਨ ਦੇ ਵਿੱਚ ਉਦੋਂ ਹੀ ਸੀਗਾ ਵੀ ਆਪਾਂ ਕੰਮ ਕੋਈ ਨਾ ਕੋਈ ਖੋਲ੍ਹਣਾ ਆ, ਕੰਮ ਕਰਨਾ, ਵੀ ਕਰਨਾ ਨਹੀਂ ਮਤਲਬ ਖੋਲ੍ਹਣਾ ਕੋਈ ਨਾ ਕੋਈ ਕੰਮ। ਤੇ ਮੈਨੂੰ ਮਤਲਬ ਟੌਂਚਾਂ ਕਰਦੇ ਸੀ ਮਤਲਬ ਬਹੁਤ ਵੀਰ ਸਾਡੇ ਵੀ ਤੂੰ ਸਿੱਖੀ ਸਰੂਪ ਦੇ ਵਿੱਚ ਆ, ਤੈਨੂੰ ਨਾ ਤਾਂ ਕੰਮ ਮਿਲਣਾ ਤੇ ਆਹ ਕੰਮ ਬਾਰੇ ਤਾਂ ਤੂੰ ਸੋਚਦੇ ਛੱਡ ਦੇ ਕੰਮ ਪੀਣ ਦਾ।
ਖਾਣ ਪੀਣ ਦਾ ਕੰਮ ਹੈ।
ਤਕਰੀਬਨ ਅਸੀਂ ਸਰਦਾਰ ਵੀ ਉਦੋਂ ਮੈਨੂੰ ਲੱਗਦਾ ਰੋਮ 'ਚ 4-5 ਕੁ ਜਣੇ ਸੀਗੇ, 4 3, ਮੈਂ ਤਾਂ ਨਹੀਂ ਦੇਖਿਆ ਕਿਸੇ ਨੂੰ ਜੀ। ਇੱਕ ਮੈਂ ਹੀ ਹੁੰਦਾ ਸੀ ਤੇ ਇੱਕ ਹੋਰ ਸੀ, ਦੋ ਕੁ ਬਸ, ਹੋਰ ਹੈ ਨਹੀਂ ਸੀ ਕੋਈ ਵੀ। ਪਰ ਜਦੋਂ ਇਹ ਕੰਮ ਸਿੱਖਿਆ ਵੀ, ਉਦੋਂ ਵੀ ਸਿੱਖੀ ਸਰੂਪ ਸੀ, ਹੁਣ ਖੋਲ੍ਹਿਆ ਤੇ ਹੁਣ ਵੀ ਸਿੱਖੀ ਸਰੂਪ 'ਚ ਹੀ ਆ।
ਆ ਮੈਂ ਦੇਖਿਆ ਅੰਦਰ ਆਪਣੇ ਉਹ ਵੀ ਸਿੱਖੀ ਸਰੂਪ ਦੇ ਵਿੱਚ ਕਰਦੇ ਹਾਂ।
ਤੇ ਹੁਣ ਜਿਹੜੇ ਮੁੰਡੇ ਕੰਮ ਕਰਦੇ ਆ, ਉਹ ਵੀ ਸਿੱਖੀ ਸਰੂਪ 'ਚ ਕਾਫੀ ਤਾਦਾਦ ਦੇ ਵਿੱਚ। ਹਾਂ, ਤੇ ਇਟਾਲੀਅਨ ਮੈਂ ਕਿਹੜਾ ਅਸੀਂ ਆਪਣਾ ਹੀ ਸੀਗਾ, ਮੈਂ ਇਟਾਲੀਅਨ ਦੇ ਕੋਲ ਕੰਮ ਕਰਦਾ ਸੀ, ਪਰ ਕਰਦਾ ਇੱਥੇ ਸਿੱਖੀ ਸਰੂਪ 'ਚ ਸੀ।
ਠੀਕ ਹੈ, ਠੀਕ ਹੈ।
ਤੇ ਇਸ ਕਰਕੇ ਹੈਗਾ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਆ ਵੀ ਉਦੋਂ ਜਦੋਂ ਬੰਦਾ ਤੁਸੀਂ ਇਰਾਦੇ ਕਹਿੰਦੇ ਹੁੰਦੇ ਨੇਕ ਹੋਣ, ਕੰਮ ਚੰਗਾ ਕਰੋ ਤੇ ਤੁਹਾਨੂੰ ਫਿਰ ਮੈਨੂੰ ਲੱਗਦਾ ਨਹੀਂ ਕੋਈ ਮਾਲਕ ਕਹੂਗਾ ਵੀ ਵਾਲ ਕਟਾ, ਜਾਂ ਸ਼ਾਇਦ ਕਿਸੇ ਨੂੰ ਹੋਊਗੀ ਪ੍ਰੋਬਲਮ ਰੈਸਟੋਰੈਂਟਾਂ 'ਚ ਹੋਊਗੀ ਜਾਂ ਕਿੱਦਾਂ, ਜਾਂ ਬੋਲੀ ਖਾਣੋਂ ਬੰਦਾ ਮਾਰ ਖਾ ਜਾਂਦਾ ਤੇ ਉਹਦੇ ਕਰਕੇ ਮਤਲਬ ਹੋ ਜਾਂਦਾ ਆ।
ਨੈਕਸਟ,
ਬਾਕੀ ਐਡੀ ਵੱਡੀ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਇਹ ਇਸ ਚੀਜ਼ ਦੇ ਵਿੱਚ।
ਜਿੱਦਾਂ ਮਿੱਤਰੋ ਤੁਸੀਂ ਦੇਖਿਆ ਆਪਣੇ ਵੀਰ ਜੀ ਨਾਲ ਗੱਲਾਂ ਬਾਤਾਂ ਕਰੀਆਂ ਭਾਈ ਸਾਹਿਬ ਦੇ ਨਾਲ ਆਪਾਂ ਨੇ, ਇਹਨਾਂ ਨੂੰ ਕਾਫੀ ਸਮਾਂ ਹੋ ਗਿਆ ਸੀ ਇੱਥੇ ਆਏ ਨੂੰ, ਤੇ ਸਾਰੀਆਂ ਗੱਲਾਂ ਬਾਤਾਂ ਦੱਸੀ ਇਹਨਾਂ ਨੇ ਕਿੱਦਾਂ ਕਿੱਦਾਂ ਸਟਰਗਲ ਕੀਤਾ ਤੇ ਅੱਜ ਇਹਨਾਂ ਦਾ ਕੀ ਕੰਮ ਚੱਲਦਾ ਹੈ। ਤੇ ਆਪਾਂ ਇਹ ਕੁਝ ਗੱਲਾਂ ਵੀ ਸਿੱਖਣ ਨੂੰ ਬਹੁਤ ਕੁਝ, ਕੁਝ ਗੱਲਾਂ ਨਹੀਂ ਬਹੁਤ ਕੁਝ ਆਪਾਂ ਸਿੱਖਣ ਨੂੰ ਆਪਣੀ ਗੱਲਾਂ ਵਿੱਚੋਂ ਮਿਲਦਾ ਹੈ ਵੀ ਜਦੋਂ ਆਪਾਂ ਪੰਜਾਬ ਦੀ ਧਰਤੀ ਤੋਂ ਤੁਰਨਾ ਹੈ, ਆਪਾਂ ਸੋਚ ਲਏ ਵੀ ਆਪਾਂ ਵੀ ਬਾਹਰ ਵੱਲ ਜਾਣਾ ਹੈ, ਪ੍ਰਦੇਸ਼ਾਂ ਵਿੱਚ ਜਾ ਕੇ ਆਪਣੀ ਕਿਸਮਤ ਅਜਮਾਉਣੀ ਆ, ਤਾਂ ਇਕੱਲੇ ਟੇਚੇ ਔਰ ਰੱਸੀ ਨਾ ਪਾਈਏ ਤੇ ਆਪਣਾ ਥੋੜ੍ਹਾ ਆਪਣਾ ਮਾਈਂਡ ਨੂੰ ਬੰਨ੍ਹ ਕੇ ਰੱਖੀਏ, ਕੁਝ ਸੋਚੀਏ ਵੀ ਕੀ ਕਰਨਾ ਜਾ ਕੇ, ਸਾਨੂੰ ਜਿਹੜੇ ਦੇਸ਼ ਵਿੱਚ ਜਾਣਾ ਹੈ ਸਾਨੂੰ ਉੱਥੇ ਦੀ ਲੈਂਗੁਏਜ ਬੋਲੀ ਆਉਂਦੀ ਹੈ। ਸਾਰੀ ਗੱਲਾਂ ਬਾਤਾਂ ਭਾਈ ਸਾਹਿਬ ਨੇ ਪਹਿਲਾਂ ਆਲਰੇਡੀ ਵੀਡੀਓ ਵਿੱਚ ਕਰ ਚੁੱਕੇ, ਆਪਾਂ ਗੱਲ ਨੂੰ ਨਾ ਦੁਹਰਾਈਏ।
ਤੇ ਮੁੱਕਦੀ ਗੱਲ ਹੈ, ਬੜਾ ਚੰਗਾ ਲੱਗਾ ਜਦੋਂ ਆਪਣੇ ਪੰਜਾਬੀ ਭੈਣ ਭਰਾ ਸਟਰਗਲ ਕਰਦੇ ਆ ਤੇ ਸਟਰਗਲ ਕਰਕੇ ਬਾਅਦ ਕਿਸੇ ਮਕਾਮ ਤੇ ਪਹੁੰਚਦੇ ਆ, ਸਾਨੂੰ ਬੜੀ ਖੁਸ਼ੀ ਬਹੁਤ ਹੁੰਦੀ ਹੈ। ਤੇ ਮੇਰਾ ਕਈ ਦਿਨਾਂ ਬਾਅਦ ਦਿਲ ਸੀਗਾ ਵੀ ਮੈਂ ਜਿੱਦਣ ਆਵਾਂ ਤੁਹਾਡੇ ਕੋਲ ਬੈਠ ਕੇ ਗੱਲਾਂ ਬਾਤਾਂ ਕਰਾਂ, ਸਾਰੇ ਫਿਰ ਸਰੋਤੇ ਸੁਣਨ ਤੇ ਸਾਨੂੰ ਪਤਾ ਲੱਗੇ ਸਾਰੀ ਗੱਲਬਾਤ ਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ ਆਪਣੇ।
ਤੇ ਅੱਜ ਸਮਾਂ ਆਪਣਾ ਮੇਰੇ ਤੋਂ ਸਬੱਬ ਬਣ ਗਿਆ ਸੀਗਾ। ਤੇ ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਨੂੰ ਕਿੱਦਾਂ ਲੱਗੀ ਆਪਣੀ ਅੱਜ ਦੀ ਵੀਡੀਓ। ਤੇ ਹੋਰ ਵੀ ਆਪਣੇ ਪੰਜਾਬੀ ਵੀਰਾਂ ਦੇ ਬਹੁਤ ਸਾਰੇ ਕੰਮ ਨੇ ਮਿੱਤਰੋ ਰੋਮ ਸ਼ਹਿਰ ਦੇ ਵਿੱਚ, ਪੂਰੀ ਇਟਲੀ ਦੇ ਵਿੱਚ, ਤੇ ਤੁਸੀਂ ਕਮੈਂਟ ਕਰਿਓ ਕਿਹੜੇ ਕਿਹੜੇ ਕੰਮਾਂ ਉੱਤੇ ਆਪਾਂ ਆਪਣੀ ਅਗਲੀ ਵੀਡੀਓ ਲੈ ਕੇ ਆਈਏ ਤੇ ਆਪਾਂ ਇਦਾਂ ਦੇ ਤੁਹਾਡੇ ਅੱਗੇ ਆਪਣੇ ਟੌਪਿਕ ਦੇ ਉੱਤੇ ਵੀਡੀਓ ਲਿਆਉਂਦੇ ਰਹਾਂਗੇ। ਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਬੈਲ ਆਈਕਨ ਤੇ ਕਲਿੱਕ ਵੀ ਕਰਿਓ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।